ਜੋ ਜੀ ਕੀ ਅ, ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ, ਕਿਹਦਾ ਕਿਹਦਾ ਹੋਇਆ, ਕਿੰਨੇ ਦੀ ਡੈਥ ਹੋਈ?
ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ P R T C ਬੱਸ ਵੱਜੀ ਆ ਪਹਿਲਾਂ, ਠੀਕ ਆ ਜੀ।
ਹੂੰ ਹੂੰ
ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ।
ਹੂੰ ਹੂੰ ਹੂੰ
ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ।
ਹੂੰ ਹੂੰ
ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕੰਡਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, ਮਲੋਟ ਏਰੀਏ ਦੇ ਨੇ ਇਹ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਲਗਭਗ ਨੌ ਤੋਂ ਦਸ ਇੰਜਰਡ ਨੇਗੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ।
ਹੂੰ ਹੂੰ। ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਇਹ ਸੰਗਰੂਰ ਸਾਈਡ ਤੋਂ ਜੀ।
ਸੰਗਰੂਰ ਤੋਂ ਬਰਨਾਲੇ ਵੱਲ।
ਹਾਂਜੀ ਜੀ, ਉੱਧਰ ਨੂੰ ਜਾ ਰਹੀ ਸੰਗਰੂਰ ਤੋਂ ਬਰਨਾਲਾ ਸਾਈਡ।
ਓਕੇ, ਹੁਣ ਸਾਰਿਆਂ ਨੂੰ ਇੱਥੇ ਸਿਵਲ ਹਸਪੀਟਲ ਲਿਆਂਦਾ ਜੀ?
ਹਾਂਜੀ ਹਾਂ, ਜਿੰਨੇ ਇੰਜਰਡ ਸੀਗੇ ਐਂਬੂਲੈਂਸ, ਐਸ ਐਸ ਐਫ, ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ, ਪਬਲਿਕ ਦੀ ਹੈਲਪ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਲੈ ਆਏ।
ਹਾਂ ਹਾਂ ਹੂੰ ਹੂੰ ਜਿਹੜੇ ਇਹਦੇ ਇੰਜਰਡ ਨੇ, ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ, ਕੀ ਨੋਰਮਲ ਨੇ ਜਾਂ?
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ, ਦੋ ਤਿੰਨ ਜਣੇ ਹੈਗੇ ਜਿਨ੍ਹਾਂ ਦੀ ਥੋੜ੍ਹੀ ਗੰਭੀਰ ਸੱਟ ਆ।
ਹੂੰ ਹੂੰ ਅੱਛਾ।
ਹਾਂਜੀ, ਮਤਲਬ ਉਂਝ ਠੀਕ ਨੇਗੇ।
ਹੂੰ ਹੂੰ
ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ, ਉਹਨਾਂ ਦੀ ਜਾਣੀ ਡੈਥ ਹੋ ਗਈ।
ਠੀਕ।
ਹਾਂਜੀ।
ਹਾਂ ਬਾਬਾ ਜੀ, ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ, ਕੀ ਸੀ ਪੂਰਾ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ ਗਿਆਰਾਂ ਬਾਰਾਂ ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਅਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਰੇ, ਵਧੀਆ ਸਾਂਭਿਆ ਆਉਣ ਸਾਰ, ਕੋਈ ਦਿੱਕਤ ਨਹੀਂ ਆਈ। ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ।
ਕਿੰਨੀਆਂ ਕੁ ਗੱਡੀਆਂ ਦਾ ਆਪਸ ਦੇ ਵਿੱਚ ਜਿਹੜੇ ਟਕਰਾਈਆਂ ਨੇ ਜੀ?
ਗੱਡੀਆਂ ਪੰਜ ਚਾਰ ਦਾ ਹੋਇਆ ਆਪ 'ਚ, ਪੰਜ ਚਾਰ ਗੱਡੀਆਂ ਆਪ 'ਚ ਵੱਜੀਆਂ ਉੱਥੇ। ਗੱਡੀਆਂ ਗੱਡੀਆਂ ਇੱਕ ਤਾਂ ਥੋੜ੍ਹਾ ਲੋਕ ਤੇਜ਼ ਚਲਾਉਂਦੇ ਨੇ, ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਹੈ। ਧੁੰਦ ਬਹੁਤ ਜ਼ਿਆਦਾ ਸੀ, ਮੈਨੂੰ ਤਾਂ ਧੁੰਦ ਕਾਰਨ, ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਹੈ।
ਮੇਨ ਧੁੰਦ ਕਾਰਨ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਪਾਲ।
ਇੰਦਰਪਾਲ ਜੀ, ਕਿਆ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਹੋਇਆ?
ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਵੀਰ, ਅਤੇ ਬੱਸ ਬਹੁਤ ਹੀ ਆਰਾਮ ਨਾਲ ਜਾ ਰਹੀ ਸੀ ਅਤੇ ਜਿਹੜਾ ਟਰਾਲੀ ਵਾਲਾ ਉਹ ਇੱਕਦਮ ਉਸ 'ਤੇ ਮੇਨ ਰੋਡ 'ਤੇ ਚੜ੍ਹ ਗਿਆ।
ਅੱਛਾ ਜੀ। ਅੱਛਾ।
ਜਿਹੜੀ ਉੱਥੇ ਟਾਈਲਾਂ ਦੀ ਫੈਕਟਰੀ ਹੈ ਨਾ, ਉੱਥੋਂ ਉਹਨੇ ਟਰਾ ਟਰਾਲੀ ਭਰੀ ਹੈ ਅਤੇ ਉਹ ਇੱਕਦਮ ਚੜ੍ਹ ਗਿਆ।
ਹੂੰ ਹੂੰ
ਵਿਚਾਰੇ ਨੇ ਤਾਂ ਕਾਫੀ, ਗੱਡੀ ਤਾਂ ਬਹੁਤ ਸਲੋ ਸੀ ਯਾਰ।
ਅੱਛਾ।
ਬਚਾਅ ਹੋ ਗਿਆ, ਸ਼ੁਕਰ ਹੈ। ਲੇਕਿਨ ਉਹ ਕਹਿੰਦੇ ਵੀ ਇੱਕ ਉਹ ਐਕਸਪਾਇਰ ਹੋ, ਕਨੈਕਟਰ ਪੂਰਾ ਹੋ ਗਿਆ ਯਾਰ, ਉਹਦਾ ਬਹੁਤ ਮਾੜਾ ਹੈ।
ਇਹ ਕਾਰਨ ਕੀ ਧੁੰਦ ਤੇ ਇੱਕ ਦੂਜੀ ਟਰਾਲੀ ਵਾਲੇ ਦਾ ਨਹੀਂ?
ਧੁੰਦ ਦਾ ਹੀ ਕਾਰਨ ਆ, ਹੋਰ ਤਾਂ ਕੌਣ ਕਰਦਾ ਵੀਰ? ਟਰਾਲੀ ਵਾਲਾ ਦਾ ਉਹ ਕੌਣ ਕਹਿੰਦਾ ਵੀ ਇੱਦਾਂ ਕੋਈ ਐਕਸੀਡੈਂਟ ਹੋਵੇ।
ਹੂੰ ਹੂੰ।
ਉਦੋਂ ਬਾਅਦ ਚ ਮਾਸਟਰਾਂ ਨੇ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਐਕਸੀਡੈਂਟ ਸੀ, ਕਿੰਨੇ ਬੰਦੇ ਫੱਟੜ ਹੋਏ, ਕਿੰਨੇ?
ਇਹ ਅੱਜ ਅ, ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਇਹ। ਇਹਦੇ ਵਿੱਚ ਤਕਰੀਬਨ ਪੰਦਰਾਂ ਕੁ ਬੰਦੇ ਇੰਜਰਡ ਆਏ ਨੇ ਸਾਡੇ ਕੋਲ। ਐਮਰਜੈਂਸੀ ਦੇ ਵਿੱਚ ਸਾਰਿਆਂ ਦਾ ਟਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰੌਡ ਡੈਡ ਆਇਆ, ਇੱਕ ਦੀ ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਜਿਹੜੇ ਸਾ- ਬਾਕੀ ਆਏ ਨੇ, ਸਾਰਿਆਂ ਦੀ ਪੋਜੀਸ਼ਨ ਕੋਈ ਕ੍ਰਿਟੀਕਲ ਤਾਂ ਨਹੀਂ ਹੈਗਾ? ਠੀਕ ਹੈ?
ਨਹੀਂ, ਬਾਕੀ ਸਭ ਠੀਕ ਹੈ, ਬਟ ਫਿਰ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ, ਅਲਟਰਾਸਾਊਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ।
ਠੀਕ ਹੈ।